ਮੁੰਡਾ ਤੁਹਾਡੀ ਡੈਥ ਹੁੰਦੀ ਨਾ ਤੁਹਾਡੇ ਕਰਕੇ
ਬੱਤੀ ਨਾਲ।
ਇਹ ਨਾ ਕਿਹਾ ਕਰੋ ਵੀ ਆਏ ਬਹੁਤ ਹੈ। ਨੇ ਵੀ ਸਹੁਰਿਆਂ ਨੂੰ ਬਹੁਤ ਕੁਝ ਦਿੱਤਾ ਹੈ, ਠੀਕ ਆ।
ਸਰ, ਮੈਨੂੰ ਦੋ ਮਿੰਟ ਦੇ ਦਿਓ, ਮੈਂ ਕਰ ਰਿਹਾ। ਹਾਂਜੀ, ਮੈਂ ਭੇਜ ਦਿੰਦਾ।
ਸਾਈ ਵਿਚਾਰੇ ਦਾ ਮੁੰਡਾ ਇੰਨਾ ਪਿੰਡ ਤੇ ਕਰਦਾ ਬਈ, ਇਹਦੇ ਕੋਲੋਂ ਵੀ ਲੈ ਕੇ ਪੈਸੇ ਯਾਰ, ਕੋਈ ਹੋਰ ਇੱਕ ਰੁਪਈਆ ਨਹੀਂ ਕਰਦਾ। ਅਸੀਂ ਅਸੀਂ ਆਹ ਕੰਮ ਕਰਦੇ ਫਿਰਦੇ। ਇਹਦਾ ਵਿਚਾਰਾ ਮਿਹਨਤ ਕਰਦਾ ਸਕੂਲੋਂ।
ਸਾਡੇ ਲਈ, ਪੂਰੇ ਪੰਜਾਬੀਆਂ ਲਈ, ਪੂਰੇ ਪੰਜਾਬ ਵਾਸੀਆਂ ਲਈ, ਮੇਰੇ ਹਲਕੇ ਖੰਨੇ ਦੇ ਲਈ ਔਰ ਮੇਰੇ ਹਲਕੇ ਦੇ ਵਿੱਚ ਪੈਂਦੇ ਪਿੰਡ ਭੁਮੱਦੀ ਦੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਦੇ ਉਰੇ ਦੇ ਸਭ ਤੋਂ ਹੋਣਹਾਰ ਸੁਪੁੱਤਰ ਜਸਕਰਨ ਸਿੰਘ, ਜੋ ਭੁਮੱਦੀ ਪਿੰਡ ਤੋਂ ਬਿਲੋਂਗ ਕਰਦੇ ਨੇ, ਜਿਨ੍ਹਾਂ ਨੇ ਇੱਕ ਸਧਾਰਨ ਘਰ ਦੇ ਵਿੱਚ ਜਨਮ ਲੈ ਕੇ ਔਰ ਇੱਕ ਸਧਾਰਨ ਜ਼ਿੰਦਗੀ ਜੀਂਦੇ ਹੋਏ ਇੱਕ ਛੋਟੇ ਘਰ ਦੇ ਵਿੱਚ ਜਨਮ ਲੈ ਕੇ ਅੱਜ ਐਡਾ ਵੱਡਾ ਨਾਮ ਖੱਟਿਆ, ਉਹ ਅੱਜ ਆਈਏਐਸ ਬਣ ਚੁੱਕੇ ਨੇ, ਜਿਹੜੀ ਕਿ ਇੱਕ ਆਪਣੇ ਏਰੀਏ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ। ਇਹਨਾਂ ਦੇ ਦਾਦਾ ਜੀ ਸਰਦਾਰ ਕਰਨੈਲ ਸਿੰਘ ਜੀ, ਜੋ ਕਿ ਸਾਬਕਾ ਫੌਜੀ ਨੇ, ਜਿਨ੍ਹਾਂ ਨੇ ਪਹਿਲਾਂ ਦੇਸ਼ ਦੀ ਫੌਜ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਅਦਾ ਕੀਤਾ। ਇਹਨਾਂ ਦੇ ਪਿਤਾ ਜੀ ਸਰਦਾਰ ਜਗਮੋਹਨ ਸਿੰਘ ਜੀ, ਜੋ ਪੰਜਾਬ ਪੁਲਿਸ ਦੇ ਵਿੱਚ ਬਤੌਰ ਏਐਸਆਈ ਆਪਣੀ ਸੇਵਾ ਨਿਭਾ ਰਹੇ ਨੇ, ਬੜੀ ਇਮਾਨਦਾਰੀ ਨਾਲ, ਬੜੀ ਡੈਡੀਕੇਸ਼ਨ ਨਾਲ ਆਪਣੀ ਸੇਵਾ ਨਿਭਾ ਰਹੇ ਨੇ। ਇਹਨਾਂ ਦੇ ਮਾਤਾ ਜੀ ਅੰਮ੍ਰਿਤਪਾਲ ਕੌਰ ਜੀ, ਜੋ ਬਤੌਰ ਹਾਊਸ ਵਾਈਫ ਜਿਨ੍ਹਾਂ ਨੇ ਘਰ ਸੰਭਾਲਿਆ ਔਰ ਜਸ ਜਸਕਰਨ ਸਿੰਘ ਦੀ ਇਸ ਮਿਹਨਤ ਦੇ ਵਿੱਚ ਇਹਨਾਂ ਦੀ ਭੈਣ ਰਮਨਦੀਪ ਕੌਰ ਦਾ ਬਹੁਤ ਵੱਡਾ ਹੱਥ ਹੈ, ਜਿਨ੍ਹਾਂ ਨੇ ਇੰਸਪੀਰੇਟ ਕੀਤਾ, ਭਾਈ ਦੀ ਹਰ ਸਮੇਂ ਪੈਰ ਪੈਰ ਤੇ ਸਪੋਰਟ ਕੀਤੀ। ਇਹਨਾਂ ਦੇ ਮਿੱਤਰ, ਨਾਲ ਦੇ ਸਾਥੀ, ਦੋਸਤ, ਜਿਨ੍ਹਾਂ ਨੇ ਹਰ ਵਕਤ ਜਦੋਂ ਜਦੋਂ ਇਹਨਾਂ ਨੂੰ ਜ਼ਰੂਰਤ ਪਈ ਇੱਕ ਭਰਾ ਬਣ ਕੇ, ਦੋਸਤ ਬਣ ਕੇ ਸਾਥ ਦਿੱਤਾ, ਉਹਨਾਂ ਸਾਰਿਆਂ ਨੂੰ ਅੱਜ ਬਹੁਤ ਬਹੁਤ ਵਧਾਈ, ਇਹਨਾਂ ਦੇ ਪਰਿਵਾਰ ਨੂੰ ਵਧਾਈ, ਪੂਰੇ ਇਲਾਕੇ ਨੂੰ ਵਧਾਈ। ਬੜਾ ਮਾਣ ਮਹਿਸੂਸ ਹੁੰਦਾ ਹੈ, ਅੱਜ ਇਹਨਾਂ ਨੇ ਸਿਰ ਉੱਚਾ ਚੱਕਿਆ, ਸਾਡੀ ਕਨਸਟੀਟੂਐਂਸੀ ਖੰਨਾ ਦਾ ਨਾਮ ਇਹਨਾਂ ਨੇ ਇੱਕ ਵਾਰ ਤੋਂ ਫੇਰ ਚਮਕਾ ਕੇ ਰੱਖਤਾ। ਸੋ ਇਸ ਗੱਲ ਲਈ ਮੇਰੇ ਨਾਲ ਬੈਠੇ ਜਸਕਰਨ ਸਿੰਘ ਜੀ ਨੂੰ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰੱਬ ਪਰਮਾਤਮਾ ਰਹਿਮਤ ਕਰਨ, ਵਾਹਿਗੁਰੂ ਰਹਿਮਤ ਕਰਨ ਕਿ ਇਹਨਾਂ ਨੂੰ ਕਾਡਰ ਵੀ, ਮੈਂ ਤਾਂ ਅਰਦਾਸ ਕਰੂੰਗਾ ਪੰਜਾਬ ਕਾਡਰ ਮਿਲੇ, ਤਾਂ ਜੋ ਇਹ ਪੰਜਾਬ ਪੰਜਾਬੀ ਹੋਣ ਦੇ ਨਾਤੇ ਪੰਜਾਬ ਦੀ ਹਰ ਸਮੱਸਿਆਵਾਂ ਨੂੰ ਦਿਲੋਂ ਸਮਝਦੇ ਨੇ, ਉਰੇ ਦੇ ਜੰਮਪਲ ਨੇ। ਸੋ ਇਸ ਕਰਕੇ ਅਰਦਾਸ ਕਰਾਂਗੇ ਕਿ ਇਹਨਾਂ ਨੂੰ ਪੰਜਾਬ ਕਾਡਰ ਮਿਲੇ ਔਰ ਇਹ ਪੰਜਾਬ ਦੀ ਸੇਵਾ ਕਰਨ ਔਰ ਜਿਵੇਂ ਇਹਨਾਂ ਨੇ ਅੱਜ ਆਈਏਐਸ ਬਣ ਕੇ ਨਾਮ ਰੋਸ਼ਨ ਕੀਤਾ, ਐਵੇਂ ਹੀ ਆਪਣੀਆਂ ਸੇਵਾਵਾਂ ਦੇ ਨਾਲ, ਆਪਣੀ ਸਰਵਿਸਿਜ਼ ਦੇ ਨਾਲ ਆਪਣੇ ਇਸ ਇਲਾਕੇ ਨੂੰ, ਆਪਣੇ ਖਿੱਤੇ ਨੂੰ, ਆਪਣੇ ਪੰਜਾਬ ਨੂੰ ਹੋਰ ਉੱਚਾ ਚੁੱਕਣ।
ਜਿਸ ਤਰ੍ਹਾਂ ਕੱਲ੍ਹ ਜਸਕਰਨ ਨੇ ਵੀ ਕਿਹਾ ਸੀ ਕਿ ਸਾਡੇ ਯੂਥ ਕੋਲ ਬਹੁਤ ਮੌਕੇ ਨੇ, ਅਸੀਂ ਫੋਰਨ ਵੱਲ ਨਾ ਭੱਜਣ, ਤਾਂ ਤੁਸੀਂ ਵੀ ਕੀ ਯੂਥ ਨੂੰ ਅਪੀਲ ਕਰੋਗੇ?
ਮੈਂ ਜਸਕਰਨ ਸਿੰਘ ਜੀ ਨੂੰ ਵੀ ਇਹ ਗੱਲ ਕਹੀ ਹੈ ਵੀ ਤੁਸੀਂ ਅੱਜ ਯੂਥ ਆਈਕਨ ਬਣ ਚੁੱਕੇ ਹੋ, ਵੀ ਤੁਸੀਂ ਆਈਕਨ ਹੋ, ਤੁਸੀਂ ਤੁਸੀਂ ਵੀ ਇੰਸਪੀਰੇਟ ਕਰੋ ਪੰਜਾਬ ਦੇ ਯੂਥ ਨੂੰ। ਜਿੱਥੇ ਅਸੀਂ ਵੱਖ-ਵੱਖ ਪ੍ਰੋਗਰਾਮਸ ਦੇ ਤਹਿਤ ਯੂਥ ਨੂੰ ਸਕਿੱਲ ਡਿਵੈਲਪਮੈਂਟ ਦੇ ਵਿੱਚ ਲੈ ਕੇ ਆ ਰਹੇ ਹਾਂ, ਅਸੀਂ ਸਿੱਖਿਆ ਦੇ ਵਿੱਚ ਬੱਚਿਆਂ ਨੂੰ ਪ੍ਰਮੋਟ ਕਰ ਰਹੇ ਹਾਂ। ਸੋ ਐਦਾਂ ਹੀ ਜਿਵੇਂ ਹੁਣ ਅੱਜ ਇਸ ਏਰੀਏ ਦੇ ਵਿੱਚੋਂ ਜਸਕਰਨ ਸਿੰਘ ਨੇ ਆਈਏਐਸ ਬਣ ਕੇ ਬੜਾ ਨਾਮ ਰੋਸ਼ਨ ਕੀਤਾ, ਇਹ ਆਪਣੇ ਨਾਲ ਦੇ ਸਾਥੀਆਂ ਨੂੰ ਇਹ ਜਾਣ ਤੇ ਜਾ ਕੇ ਇਹ ਇੰਸਪੀਰੇਟ ਵੀ ਕਰਨ ਕਿ ਕਿਸੇ ਤਰੀਕੇ ਦੇ ਨਾਲ ਆਪਾਂ ਵੱਧ ਤੋਂ ਵੱਧ ਜਾਣੀ ਕਿ ਜਿਹੜੇ ਆਫੀਸਰਸ ਨੇ ਆਪਾਂ ਆਪਣੇ ਪੰਜਾਬ ਚੋਂ ਕੱਢ ਸਕੀਏ। ਉਸੇ ਦੇ ਚੱਲਦੇ, ਉਸੇ ਦੇ ਤਹਿਤ ਇੱਕ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਹੋਰ ਵੀ ਲਿੱਤਾ ਕਿ ਜਿੰਨੇ ਆਈਏਐਸ ਤੇ ਆਈਪੀਐਸ ਨੇ ਸਾਡੇ ਆਫੀਸਰਸ, ਉਹਨਾਂ ਨੂੰ ਅਸੀਂ ਹਰ ਇੱਕ ਸਕੂਲ, ਸਰਕਾਰੀ ਸਕੂਲ ਅਡਾਪਟ ਕਰਾਤਾ, ਜਿਹਦੇ ਤਹਿਤ ਹਰ ਜਿਵੇਂ ਆਪਾਂ ਬੇਬੀ ਅਡਾਪਟ ਕਰਦੇ ਹਾਂ, ਐਵੇਂ ਉਹਨਾਂ ਨੇ ਇੱਕ ਸਕੂਲ ਅਡਾਪਟ ਕਰ ਲਿਆ ਆਈਏਐਸ ਤੇ ਆਈਪੀਐਸ ਨੇ, ਆਈਆਰਐਸ ਨੇ, ਤਾਂ ਜੋ ਉਸ ਹਰੇਕ ਸਕੂਲ ਦੇ ਵਿੱਚ ਉਹ ਜਾਣਗੇ, ਉੱਥੇ ਜਾ ਕੇ ਬੱਚਿਆਂ ਨੂੰ ਉਹ ਮੰਥਲੀ ਆਪਣੇ ਵੱਲੋਂ ਲੈਕਚਰ ਵੀ ਦੇਣਗੇ, ਆਪਣੇ ਵੱਲੋਂ ਉਹਨਾਂ ਨੂੰ ਇੰਸਪੀਰੇਟ ਵੀ ਕਰਨਗੇ, ਬੱਚਿਆਂ ਨੂੰ ਰਾਹ ਪਾਣਗੇ ਵੀ ਕਿਸ ਕਿਸ ਤਰੀਕੇ ਨਾਲ ਆਪਾਂ ਕਿਹੜੇ ਕਿਹੜੇ ਪ੍ਰੋਸੈਸਸ, ਕਿਹੜੇ ਪ੍ਰੋਸੀਜਰਸ ਦੇ ਥਰੂ ਲੰਘ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦੇ ਹਾਂ।
ਵੀ ਸ਼ਖਸੀਅਤਾਂ ਆਈਆਂ ਨੇ, ਕਿਸ ਤਰ੍ਹਾਂ ਫੀਲ ਕਰ ਰਹੇ ਹੋ?
ਜੀ, ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇੰਡਸਟਰੀਅਲ ਮਿਨਿਸਟਰ ਨੇ ਜਿਹੜੇ ਤਰੁਨਪ੍ਰੀਤ ਸੌਂਦ ਸਾਡੇ ਘਰੇ ਆਏ ਨੇ ਤੇ ਐਕਸ ਰਾਜ ਸਭਾ ਦੇ ਐਮ ਐਮਪੀ ਸਾਹਿਬ ਨੇ ਦੂਲੋ ਸਾਹਿਬ, ਇਹਨਾਂ ਨਾਲ ਸਾਡੀ ਪਰਿਵਾਰਿਕ ਸਾਂਝ ਆ। ਇਹ ਸਾਰੇ ਸਾਨੂੰ ਸ਼ੁਭ ਕਾਮਨਾਵਾਂ ਦੇਣ ਆਏ ਨੇ, ਸਾਡੇ ਲਈ ਦੁਆ ਕਰਨ ਆਏ ਨੇ ਤੇ ਸਾਨੂੰ ਬੜਾ ਅੱਛਾ ਲੱਗ ਰਿਹਾ।
ਕੀ ਕਹਿਣਾ ਚਾਹੇਂਗੇ ਤੁਸੀਂ, ਜਿਹੜੀ ਨਵੀਂ ਯੂਥ ਹੈਗੀ ਜਿਵੇਂ ਕਿ ਫੋਰਨ ਜਾ ਰਹੀ ਹੈ ਤੇ ਉਰੇ ਬੱਚੇ ਆਪਣੀ ਪੜ੍ਹਾਈ ਨਹੀਂ ਕਰ ਰਹੇ?
ਜੀ, ਮੈਂ ਤਾਂ ਯੂਥ ਨੂੰ ਇਹੀ ਸਲਾਹ ਦੇਣਾ ਚਾਹੁੰਦਾ ਕਿ ਜੇ ਉਹ ਭਾਲਣ ਤਾਂ ਇੱਥੇ ਵੀ ਰੁਜ਼ਗਾਰ ਦੇ ਮੌਕੇ, ਸਿੱਖਿਆ ਦੇ ਮੌਕੇ ਕਾਫੀ ਨੇ ਤੇ ਉਹਨਾਂ ਨੂੰ ਦੇਸ਼ ਵਿੱਚ ਕਈ ਸੰਸਥਾਵਾਂ ਜਿਵੇਂ ਯੂ ਪੀ ਐੱਸ ਸੀ ਆ, ਪੀ ਪੀ ਐੱਸ ਸੀ ਆ, ਐਨ ਡੀ ਏ ਹੈਗੀ ਆ, ਉਹ ਕਾਫੀ ਐਗਜ਼ਾਮ ਕੰਡਕਟ ਕਰਾਉਂਦੇ, ਜਿਹਦੇ ਨਾਲ ਤੁਸੀਂ ਹਾਈਐਸਟ ਜਿਹੜੇ ਆਫਿਸਿਸ ਨੇ ਦੇਸ਼ ਦੇ ਉਹਨਾਂ ਵਿੱਚ ਜਾ ਕੇ ਦੇਸ਼ ਸੇਵਾ ਲਈ ਸਮਰਪਿਤ ਹੋ ਸਕਦੇ ਹੋ, ਦੇਸ਼ ਲਈ ਵਧੀਆ ਫੈਸਲੇ ਲੈ ਸਕਦੇ ਹੋ ਜਾਂ ਆਪਣੇ ਪੰਜਾਬ ਲਈ ਫੈਸਲੇ ਲੈ ਸਕਦੇ ਹੋ, ਪੰਜਾਬ ਦੀਆਂ ਸਮੱਸਿਆਵਾਂ ਨੂੰ ਦੂਰ ਕਰ ਸਕਦੇ ਹੋ। ਤਾਂ ਯੂਥ ਨੂੰ ਇਸ ਪਾਸੇ ਵੱਲ ਵੀ ਧਿਆਨ ਦੇਣਾ ਚਾਹੀਦਾ ਤਾਂ ਕਿ ਉਹ ਇੱਥੇ ਹੀ ਰਹਿ ਕੇ ਦੇਸ਼ ਦੀ ਸੇਵਾ ਕਰੇ।
ਜਸਕਰਨ ਜੀ, ਅਕਸਰ ਗੱਲ ਆਉਂਦੀ ਹੈ ਬਾਬਾ ਸਾਹਿਬ ਦੀ, ਅੰਬੇਦਕਰ ਜੀ ਦੀ। ਸਰਕਾਰ ਨੇ ਜਦੋਂ ਸਰਕਾਰ ਬਣੀ, ਬਾਬਾ ਸਾਹਿਬ ਤੇ ਭਗਤ ਸਿੰਘ ਜੀ ਦੀਆਂ ਫੋਟੋਆਂ ਲਾਈਆਂ ਨੇ। ਤੁਹਾਡੀ ਆਪਣੀ ਸਫਲਤਾ ਦੀ ਗੱਲ ਕਰੀਏ, ਕਿੰਨਾ ਕੁ ਰੋਲ ਰਿਹਾ ਉਹਨਾਂ ਦੀ ਸ਼ਖਸੀਅਤ ਦਾ ਤੁਹਾਡੀ ਸਫਲਤਾ?
ਜੀ, ਡਾਕਟਰ ਅੰਬੇਡਕਰ ਇੱਕ ਅਜਿਹੀ ਪਰਸਨੈਲਿਟੀ ਨੇ ਜਿਨ੍ਹਾਂ ਨੇ ਨਾ ਸਿਰਫ ਜਿਹੜੇ ਦਲਿਤਸ ਨੇ ਉਹਨਾਂ ਲਈ ਕੰਮ ਕੀਤਾ, ਸਾਰੇ ਤਬਕਿਆਂ ਲਈ ਬਹੁਤ ਵੱਡਾ ਕੰਮ ਕੀਤਾ। ਵਿਮਨ ਇੰਪਾਵਰਮੈਂਟ 'ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਵਾ। ਹੁਣੇ ਆਪਾਂ ਕਨਸਟੀਟਿਊਸ਼ਨ ਡੇ ਮਨਾਇਆ, ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੀ ਬਰਥ ਐਨੀਵਰਸਰੀ ਮਨਾਈ ਆ, ਤਾਂ ਉਹਨਾਂ ਦੀ ਜ਼ਿੰਦਗੀ 'ਚ ਮੇਰਾ ਕਾਫੀ ਉਹਨਾਂ ਦਾ ਮੇਰੀ ਜ਼ਿੰਦਗੀ 'ਚ ਕਾਫੀ ਵੱਡਾ ਯੋਗਦਾਨ ਰਿਹਾ। ਮੈਂ ਹਮੇਸ਼ਾ ਉਹਨਾਂ ਤੋਂ ਇੰਸਪੀਰੇਸ਼ਨ ਲਈ ਹੈ ਜਾਂ ਉਹਨਾਂ ਦੀ ਕਾਫੀ ਕਿਤਾਬਾਂ ਮੈਂ ਪੜ੍ਹੀਆਂ ਨੇ।